ਬਟਾਲਾ ਦੇ ਪਿੰਡ ਗਿੱਲਾਵਾਲੀ 'ਚ ਦੋ ਸਕੇ ਭਰਾਵਾਂ ਦੀਆਂ ਗੁਆਂਢ ਬਾਣੀਆਂ ਕੋਠੀਆਂ ਵਿੱਚ ਇੱਕੋ ਰਾਤ ਵਿੱਚ ਹੀ ਚੋਰਾਂ ਨੇ ਨਿਸ਼ਾਨਾ ਬਣਾਇਆ। ਚੋਰ ਇੰਨੇ ਸ਼ਾਤਰ ਸਨ ਕਿ ਮਕਾਨ ਮਾਲਕ ਪਰਿਵਾਰ ਘਰ ਵਿੱਚ ਹੀ ਸੋ ਰਹੇ ਸਨ ਅਤੇ ਉਹਨਾਂ ਕੋਠੀਆਂ ਦੇ ਪਿਛਲੇ ਪਾਸੇ ਤੋਂ ਖਿੜਕੀ ਦੀ ਗ੍ਰਿਲ ਤੋੜ ਅੰਦਰ ਦਾਖਲ ਹੋਏ ਤਾਂ ਕੋਠੀ 'ਚ ਸੁੱਤੇ ਪਰਿਵਾਰ ਨੂੰ ਪਤਾ ਹੀ ਨਾ ਲੱਗਾ ਕਿ ਉਹਨਾਂ ਦੇ ਘਰ ਦੇ ਦੂਸਰੇ ਕਮਰਿਆਂ 'ਚ ਚੋਰ ਹਰ ਥਾਂ ਤੇ ਫੋਲਾ ਫਰਾਲੀ ਕਰ ਘਰ ਦੇ ਲਾਕਰ ਦੇ ਤਾਲੇ ਤੋੜ ਇੱਕ ਘਰ 'ਚੋਂ ਦਸ ਤੋਲੇ ਸੋਨਾ, ਚੌਦਾਂ ਹਜ਼ਾਰ ਰੁਪਏ ਨਕਦੀ ਅਤੇ ਦੂਸਰੇ ਘਰ 'ਚੋਂ ਪੰਦਰਾਂ ਤੋਲੇ ਸੋਨਾ ਗਹਿਣੇ ਅਤੇ ਸਤਾਰਾਂ ਹਜ਼ਾਰ ਲੈ ਕੇ ਫਰਾਰ ਹੋ ਗਏ। ਉੱਥੇ ਇਹਨਾਂ ਮਕਾਨ ਮਾਲਕ ਭਰਾਵਾਂ ਹਰਭਜਨ ਸਿੰਘ ਅਤੇ ਸੰਤੋਖ ਸਿੰਘ ਨੇ ਦੱਸਿਆ ਕਿ ਉਹ ਜਦੋਂ ਸਵੇਰੇ ਉੱਠੇ ਤਾਂ ਉਹਨਾਂ ਦੇਖਿਆ ਕਿ ਘਰ ਦਾ ਸਾਰਾ ਸਮਾਨ ਖਿਲ ਰਿਹਾ ਹੈ ਅਤੇ ਉਹਨਾਂ ਇੱਕ ਦੂਸਰੇ ਨੂੰ ਪਹਿਲਾਂ ਜਦੋਂ ਸੂਚਿਤ ਕੀਤਾ ਤਾਂ ਦੋਵਾਂ ਘਰਾਂ ਵਿੱਚ ਹੀ ਚੋਰ ਲੁੱਟ ਕੇ ਫਰਾਰ ਹੋ ਚੁੱਕੇ ਸਨ। ਉੱਥੇ ਹੀ ਹਰਭਜਨ ਸਿੰਘ ਦਾ ਕਹਿਣਾ ਸੀ ਕਿ ਉਹ ਜਦੋਂ ਸਵੇਰੇ ਉੱਠੇ ਤਾਂ ਐਵੇਂ ਜਾਪ ਰਿਹਾ ਸੀ ਕਿ ਜਿਵੇਂ ਉਹਨਾਂ ਪੂਰੇ ਪਰਿਵਾਰ ਨੂੰ ਕੁਝ ਦਵਾਈ ਸੰਘਾ ਕੇ ਬੇਹੋਸ਼ ਕੀਤਾ ਹੋਵੇ, ਕਿਉਂਕਿ ਪੂਰੀ ਰਾਤ ਉਹਨਾਂ ਦੀ ਨੀਂਦ ਹੀ ਨਹੀਂ ਖੁੱਲੀ, ਲੇਕਿਨ ਜਦੋਂ ਸਵੇਰੇ ਉੱਠੇ ਤਾਂ ਚੋਰੀ ਹੋ ਚੁੱਕੀ ਸੀ। ਦੋਵਾਂ ਪਰਿਵਾਰਾਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਹੈ ਤੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਜਗਬਾਣੀ ਚੈਨਲ।
ਸੰਤੋਖ ਸਿੰਘ ਭੇਜਿਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਦੋਵਾਂ ਘਰਾਂ ਤੋਂ ਹੋ ਗਿਆ, ਉਹ ਦਸ ਇੱਕ ਘਰ ਦੇ ਦਸ ਤੋਲੇ ਤੇ ਸਤਾਰਾਂ ਹਜ਼ਾਰ ਰੁਪਏ ਤੇ ਇੱਕ ਦੇ ਚੌਦਾਂ ਹਜ਼ਾਰ ਰੁਪਏ ਆ।
ਅੰਦਰ ਜਾ ਕਰ ਲਈ, ਅੰਦਰ ਕਰ ਲਈ ਜਾ ਕੇ। ਕੋਈ ਨੀ। ਕੋਈ ਨੀ। ਇੱਕ ਮਿੰਟ, ਇੱਕ ਮਿੰਟ।
ਹਰਭਜਨ ਸਿੰਘ। ਮੈਂ ਸ- ਸੰਤੋਖ ਸਿੰਘ ਦਾ ਵੱਡਾ ਭਰਾ ਆ ਜੀ, ਤੇ ਅਸੀਂ ਰਾਤ ਸੁੱਤੇ ਪਏ ਸੀ। ਸਵੇਰੇ ਚਾਰ ਕੁ ਵਜੇ, ਸਾਢੇ ਚਾਰ ਵਜੇ ਉੱਠੇ ਹਾਂ ਤੇ ਸੰਤੋਖ ਦੇ ਮਿਸਿਸ ਨੇ ਫੋਨ ਕੀਤਾ ਵੀ ਸਾਡੇ ਘਰੇ ਚੋਰੀ ਹੋ ਗਈ ਹੈ ਤੇ ਆਇਓ। ਤੇ ਮੈਂ ਆਉਣ ਲੱਗਾ ਤੇ ਜਦੋਂ ਮੈਂ ਆਪਣਾ ਦੇਖਿਆ ਤੇ ਸਾਡੇ ਘਰੇ ਵੀ ਇੱਦਾਂ ਸਾਰਾ ਸਮਾਨ ਖਿਲ ਰਿਹਾ ਪਿਆ ਸੀ, ਸਾਰਾ ਕੁਝ ਖਿਲਾਰਾ ਪਿਆ ਸੀ। ਅਸੀਂ ਇੱਧਰ ਪਹਿਲਾਂ ਆ ਗਏ, ਇਹਨਾਂ ਨੂੰ ਪਿੱਛੇ ਕੀ ਗਿਆ ਤੇ ਮੁੜ ਕੇ ਆਪਣੇ ਜਾ ਕੇ ਚੈੱਕ ਕੀਤਾ ਤੇ ਸਾਡੇ ਦਸ ਤੋਲੇ ਕਰੀਬ ਸੋਨਾ ਸੀਗਾ ਤੇ ਚੌਦਾਂ ਹਜ਼ਾਰ ਰੁਪਇਆ ਨਕਦ ਸੀਗਾ ਪਿਆ ਘਰੇ, ਉਹ ਲੈ ਗਏ ਤੇ ਨਾਲ ਜ਼ਰੂਰੀ ਪੇਪਰ, ਬੈਂਕ ਦੀ ਕਾਪੀ ਵਗੈਰਾ, ਮੇਰੇ ਏਟੀਐਮ ਵਗੈਰਾ ਸੀ, ਉਹ ਵੀ ਨਾਲ ਚਲਾ ਗਿਆ ਜੀ। ਹਾਂਜੀ।
ਕਿਸ ਤਰ੍ਹਾਂ ਚੋਰੀ ਕੀਤੀ ਇਹਨਾਂ ਨੇ?
ਸਾਡੇ ਉਹ ਗ੍ਰਿਲ ਪਾੜ ਤੇ ਪਿੱਛੇ ਕੋਠੀ ਤੇ ਜੀ ਗ੍ਰਿਲ ਲਾਈ ਸੀ, ਗ੍ਰਿਲ ਪਾੜ ਕੇ ਖੋਲ ਕੇ ਨਾ ਸੁੱਟ ਕੇ ਬਾਹਰ ਸੁੱਟ ਗਏ ਨੇ। ਹਾਂਜੀ।
ਜਿਹੜੀ ਚੋਰੀ ਇਹ ਨਾਲ ਨਾਲ ਕੋਠੀਆਂ ਸੀ?
ਬਿਲਕੁਲ ਨਾਲ ਨਾਲ ਇਕੱਠੀਆਂ ਜੀ, ਕ- ਪਿੱਛੋਂ ਸਾਂਝੀ ਕੰਧ ਹੈ ਜੀ ਸਾਡੀ।
ਉਹਨਾਂ ਦਾ ਸੋਨਾ ਵੀ ਦਸ ਗ੍ਰਾਮ ਤੁਹਾਡਾ?
ਉਹਨਾਂ ਦੇ ਪੰਦਰਾਂ ਗ੍ਰਾਮ- ਪੰਦਰਾਂ ਤੋਲੇ, ਹਾਂਜੀ, ਸਾ- ਮੇਰਾ ਦਸ ਕਰੋ ਕਰੀਬ।
ਬਾਕੀ ਡਿਟੇਲ ਅਸੀਂ ਪੁਲਿਸ ਨੂੰ ਦੱਸਤੀ ਹੈ, ਇਤਲਾਹ ਦੇ ਦਿੱਤੀ ਹੈ ਜੀ। ਐਸ ਐਚ ਓ ਸਾਹਿਬ ਵੀ ਆਏ ਸੀ ਮੌਕੇ ਤੇ, ਐਸ I we incharge ਵੀ ਆਇਆ, ਜਦੋਂ ਕਾਰਵਾਈ ਕਰ ਰਹੇ ਨੇ, ਫਿਰ ਵੇਖਾਂਗੇ। ਡੌਗ ਸਕੁਆਡ ਬੁਲਾ ਲਿਆ ਸੀ। ਹਾਂਜੀ।
ਇਹ ਪਿੰਡ ਕਿਹੜਾ ਪੈਂਦਾ?
ਗਿੱਲਾਂ ਵਾਲੀ ਜੀ।
ਸਰ, ਕੀ ਕਹਿਣਾ ਚਾਹੋਗੇ ਜੋ ਆਏ ਦਿਨ ਹੀ ਅਹ, ਚੋਰੀਆਂ ਹੋ ਰਹੀਆਂ?
ਮੈਂ ਤਾਂ ਇਹੋ ਕਹਿ ਰਿਹਾ ਜੀ ਵੀ ਬਹੁਤ ਢਿੱਲੀ ਕਾਰਗੁਜ਼ਾਰੀ ਹੈ ਪੁਲਿਸ ਦੀ, ਜਿਹੜਾ ਇਸ ਕੰਮ ਹੋ ਰਿਹਾ ਸਾਰਾ। ਕੋਈ ਨਾ ਕੋਈ।
ਦੇਖਿਆ ਜਾਏ ਤੇ ਕਹਿੰਦੇ ਅੰਦਰ ਹੀ ਸੀ ਤੁਸੀਂ ਹੈਗੇ ਤੇ ਪਤਾ ਨਹੀਂ ਲੱਗਾ।
ਹਾਂਜੀ, ਅਸੀਂ ਅੰਦਰ ਸੁੱਤੇ ਜੀ। ਅਸੀਂ ਇੱਕ ਅਸੀਂ ਦੂਸਰੇ ਅੰਦਰ ਸੁੱਤੇ ਜੀ, ਏਸੀ ਲਾ ਕੇ ਸੁੱਤੇ ਐਵੇਂ ਤੁਹਾਨੂੰ ਕਹੀਏ। ਦੂਸਰੇ ਕਮਰੇ 'ਚੋਂ ਚੋਰੀ ਹੋਈ, ਤੀ- ਤੀਸਰਾ ਕਮਰਾ ਜਿੱਥੋਂ ਚੋਰੀ ਹੋਈ ਸਾਡੇ। ਹਾਂਜੀ।
ਅਹ, ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹੋ ਕਹਿੰਦੇ ਵੀ ਸਾਡੀ ਜਿਹੜੀ ਚੋਰੀ ਟਰੇਸ ਕੀਤੀ ਜਾਵੇ, ਗਾਂਹ ਵਾਸਤੇ ਨੱਥ ਪਾਈ ਜਾਵੇ ਲੋਕਾਂ ਨੂੰ, ਹੋਰ ਨਾ ਜਿੱਦਾਂ ਸਾਡਾ ਨੁਕਸਾਨ ਹੋਇਆ ਜਾਂ ਸਾਡੇ ਨਾਲ ਧੱਕਾ ਹੋਇਆ, ਇੱਦਾਂ ਹੋਰ ਕਿਸੇ ਨਾਲ ਨਾ ਹੋ ਸਕੇ। ਹਾਂਜੀ, ਬਾਕੀ।
ਬਾਪੂ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੰਤੋਖ ਸਿੰਘ।
ਕਿਹੜੀ ਜਗ੍ਹਾ ਹੈ, ਕਿਹੜਾ ਪਿੰਡ ਹੈ?
ਗਿੱਲਾਂ ਵਾਲੀ।
ਕੀ ਘਟਨਾ ਹੋਈ ਤੁਹਾਡੇ ਨਾਲ ਅੱਜ?
ਅੱਜ ਆਪਣਾ ਰਾਤ ਨੂੰ ਕੋਈ ਬਾਰਾਂ ਕੁ ਵਜੇ ਦੇ ਨਾਲ ਤੇ ਮਤਲਬ ਚੋਰੀ ਕਰਕੇ ਲੈ ਗਏ ਆ ਸਮਾਨ।
ਕਿੰਨਾ ਕੁ ਸਮਾਨ ਚੋਰੀ ਹੋਇਆ?
ਤੇ ਪੰਦਰਾਂ ਕੁ ਤੋਲੇ ਸੋਨਾ ਸੀ ਤੇ ਸਤਾਰਾਂ ਹਜ਼ਾਰ ਰੁਪਈਆ ਸੀਗਾ। ਬਾਕੀ ਛੋਟੇ ਬੈਗ ਜਿਹੇ ਸੀ ਛੋਟੇ ਪਾ- ਜਿਹੜੇ ਜਨਾਨੀਆਂ ਵਾਲੇ ਮਤਲਬ।
ਤੇ ਕਿੱਦਾਂ ਦਾਖਲ ਹੋਏ ਚੋਰ?
ਤੇ ਪਿੱਛੋਂ ਦੀ ਤੇ ਤੋੜ ਕੇ, ਬਾਰੀ ਤੋੜ ਕੇ ਉੱਧਰੋਂ ਪਿੱਛੋਂ ਦੀ ਆ ਗਏ।
ਕੀ ਲੱਗਦਾ ਤੁਹਾਨੂੰ, ਕਿਸ ਤਰ੍ਹਾਂ ਹੈ, ਕੀ ਹੈ? ਕੋਈ ਘਰ ਨਹੀਂ ਸੀ, ਕੋਈ ਹੈਗਾ ਕਿ ਘਰ ਨਹੀਂ ਸੀ?
ਨਹੀਂ, ਅਸੀਂ ਘਰੇ ਹੀ ਹਾਂ, ਅਸੀਂ ਦੂਸਰੇ ਅੰਦਰ ਹਾਂ। ਪਤਾ ਨਹੀਂ ਕੋਈ ਕੋਈ ਦਵਾਈ ਦਵੂਈ ਪਾ ਗਏ ਜਾਂ ਕੀ ਕੀ ਕੀਤਾ। ਅਸੀਂ ਜਦੋਂ ਸਵੇਰੇ ਉੱਠੇ ਹਾਂ ਸਾਢੇ ਕੁ ਚਾਰ ਵਜੇ ਨਾ, ਉਦੋਂ ਵੇਖਿਆ ਤੇ ਇੱਧਰ ਸਾਡੇ ਇੱਧਰਲੇ ਪਾਸਿਓਂ ਕ- ਅਮ ਆਪਣਾ ਦਰਵਾਜ਼ਾ ਬੰਦ ਕੀਤਾ ਸੀ। ਜਦੋਂ ਅਸੀਂ ਬਾਹਰੋਂ ਦੀ ਜਾ ਕੇ ਵੇਖਿਆ ਤੇ ਉੱਧਰਲੇ ਪਾਸਿਓਂ ਬਾਰੀ ਖੁੱਲ੍ਹੀ ਸੀ, ਉਹਦੇ ਉਹਦੇ ਥਾਣੀ ਲੰਘ ਕੇ ਤੇ ਉਹ ਆ ਚੋਰੀ ਕਰ ਗਏ।
ਕੀ ਲੱਗਦਾ ਤੁਹਾਨੂੰ, ਭੇਤੀ ਦਾ ਕੰਮ ਹੋ ਸਕਦਾ ਕਿ ਬਾਹਰ ਦਾ ਕੋਈ ਹੈ?
ਇੱਦਾਂ ਤਾਂ ਲੱਗਦਾ ਜਿੱਦਾਂ ਮਤਲਬ ਵੀ ਭੇਤ ਕੋਈ ਬੰਦਾ ਭੇਤੀ ਪਿਆ ਵਿੱਚ।
ਪੁਲਿਸ ਕੰਪਲੇਂਟ ਕੀਤੀ ਤੁਸੀਂ? ਕੰਪਲੇਂਟ ਕੀਤੀ ਤੁਸੀਂ ਪੁਲਿਸ?
ਹਾਂ, ਕੀਤੀ ਆਪਣਾ complete।
India Crime News, जुल्म के खिलाफ जंग। आप देख रहे हैं India Crime News.